ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਸਿੱਖਾਂਗੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੁਆਰਾ ਉਚਾਰਨ ਕੀਤਾ ਹੋਇਆ ਸ਼ਬਦ ਸੰਤ ਚੀ ਸੰਗਤ ਸੰਤ ਕਥਾ ਰਸ। ਆਓ ਇਸ ਸ਼ਬਦ ਨੂੰ ਅਸੀਂ ਸੈਕਿੰਡ ਬਲੈਕ ਤੋਂ ਸਿੱਖਾਂਗੇ, ਭਾਈ ਹਰਜਿੰਦਰ ਸਿੰਘ ਗੁਣਾ ਦੀ ਕੰਪੋਜੀਸ਼ਨ। ਤੋਂ ਆਓ ਸ਼ੁਰੂ ਕਰਦੇ ਹਾਂ। ਸੰਤ ਚੀ ਸੰਗਤ ਸੰਤ ਕਥਾ ਰਸ, ਸੰਤ ਚੀ ਸੰਗਤ ਸੰਤ ਕਥਾ ਰਸ, ਸੰਤ ਪ੍ਰੇਮ ਅਜ ਦੀਜੇ ਦੇਵਾ ਦੇਵ, ਸੰਤ ਪ੍ਰੇਮ ਅਜ ਦੀਜੇ ਦੇਵਾ ਦੇਵ, ਸੰਤ ਚੀ ਸੰਗਤ ਸੰਤ ਕਥਾ ਰਸ। ਸੰਤ ਤੁਝੀ ਤਨ ਸੰਗਤ ਪ੍ਰਾਨ, ਸਤਿਗੁਰ ਗਿਆਨ ਜਾਣੇ ਸੰਤ ਦੇਵਾ ਦੇਵ। ਸੰਤ ਤੁਝੀ ਤਨ ਸੰਗਤ ਪ੍ਰਾਨ, ਸਤਿਗੁਰ ਗਿਆਨ ਜਾਣੇ ਸੰਤ ਦੇਵਾ ਦੇਵ। ਸੰਤ ਪ੍ਰੇਮ ਅਜ ਦੀਜੇ ਦੇਵਾ ਦੇਵ, ਸੰਤ ਪ੍ਰੇਮ ਅਜ ਦੀਜੇ ਦੇਵਾ ਦੇਵ, ਸੰਤ ਚੀ ਸੰਗਤ ਸੰਤ ਕਥਾ ਰਸ, ਸੰਤ ਚੀ ਸੰਗਤ, ਸੰਤ ਚੀ ਸੰਗਤ, ਸੰਤ ਚੀ ਸੰਗਤ ਸੰਤ ਕਥਾ ਰਸ। ਸੋ ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਸ਼ਬਦ ਨੂੰ ਸਲੋ ਦੇ ਵਿੱਚ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ। ਸੰਤ ਚੀ ਸੰਗਤ, ਸੰਤ ਚੀ ਸੰਗਤ, ਸੰਤ ਕਥਾ ਰਸ, ਸੰਤ ਚੀ ਸੰਗਤ ਸੰਤ ਕਥਾ ਰਸ, ਸੰਤ ਪ੍ਰੇਮ ਅਜ ਦੀਜੇ ਦੇਵਾ ਦੇਵ, ਸੰਤ ਪ੍ਰੇਮ ਅਜ ਦੀਜੇ ਦੇਵਾ ਦੇਵ, ਸੰਤ ਚੀ ਸੰਗਤ Sant katha ras। ਅੰਤਰਾ। ਸੰਤ ਤੁਝੀ ਤਨ, ਸੰਤ ਤੁਝੀ ਤਨ, ਸੰਗਤ ਪ੍ਰਾਨ, ਸਤਿਗੁਰ ਗਿਆਨ ਜਾਣੇ, ਸੰਤ ਦੇਵਾ ਦੇਵ। ਸਤਿਗੁਰ ਗਿਆਨ ਜਾਣੇ, ਸੰਤ ਦੇਵਾ ਦੇਵ, ਸੰਤ ਪ੍ਰੇਮ ਮਾਝ ਦੀਜੈ ਦੇਵਾ ਦੇਵ। ਸੰਤ ਪ੍ਰੇਮ ਮਾਝ ਦੀਜੈ ਦੇਵਾ ਦੇਵ। Sant chi sangat sant katha ras। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਬਾਕੀ ਦਾ ਸਾਰਾ ਸ਼ਬਦ ਇਸੇ ਤਰ੍ਹਾਂ ਹੀ ਕੀਤਾ ਜਾਵੇਗਾ। ਫਿਰ ਵੀ ਜੇਕਰ ਕੋਈ ਪ੍ਰੋਬਲਮ ਆ ਰਹੀ ਹੈ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ। ਧੰਨਵਾਦ ਜੀ।